ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਜੀ ਸਾਰਿਆਂ ਦਾ। ਤੇ ਲਓ ਜੀ, ਆਪਾਂ ਕਰੀਏ ਸ਼ੁਰੂ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਟਾਈਮ ਸਾਢੇ ਪੰਜ ਦਾ ਹੋ ਗਿਆ ਜੀ, ਟਾਈਮ ਬੜਾ ਹੋ ਗਿਆ ਅੱਜ। ਤੇ ਹੁਣ ਮੈਂ ਇੱਧਰ ਇੱਕ ਨਾਲੇ ਲੱਗੀ ਬਣਾਉਣ ਚਾਹ ਤੇ ਨਾਲੇ ਚੀਰ ਗਏ ਆਪਾਂ ਸਬਜ਼ੀ। ਆ ਵੇਖੋ, ਸਬਜ਼ੀਆਂ ਲਈਆਂ ਧੋ ਕੇ ਰੱਖੀਆਂ ਸੀ ਤੇ ਹੁਣ ਮੈਂ ਕਿਹਾ ਘੀਆ ਤੋਰੀ ਬਣਾ ਲੈਨੇ ਆ, ਸਵੇਰ ਨੂੰ ਹੋਰ ਤਰ੍ਹਾਂ ਦੀਆਂ ਹੋ ਜਾਣੀਆਂ, ਕਿਉਂਕਿ ਹੁਣ ਤਾਂ ਤਾਜ਼ੀਆਂ ਆ ਵੀ। ਸਵੇਰੇ ਤਾਜ਼ੀ ਤਾਜ਼ੀ ਸਬਜ਼ੀ ਲਿਆਇਆ ਸੀ ਭਾਈ। ਤੇ ਇੱਧਰ ਲਸਣ ਤੇ ਪਿਆਜ਼ ਭੇਂਤੇ ਆ, ਇਹਨਾਂ ਨੂੰ ਵੀ ਛਿੱਲ ਚੀਰ ਲੈਨੇ। ਤੇ ਇੱਧਰ ਆ ਮੈਂ ਵੇਖੋ ਭਿੰਡੀਆਂ ਤੇ ਬੈਂਗਣ, ਇਹਨਾਂ ਨੂੰ ਵੀ ਧੋ ਕੇ ਸੁਕਾ ਕੇ ਆ ਵੀ ਛਿੱਕੂਆਂ ਦੇ ਵਿੱਚ ਆ ਵੀ ਛਿੱਕੂ ਮਾਰ ਤੇ ਮੂਧੇ, ਤੇ ਇਹਨਾਂ ਨੂੰ ਮੈਂ ਪਾ ਲਿਆ ਲਿਫਾਫੇ 'ਚ। ਮੈਂ ਕਿਹਾ ਇਹਨਾਂ ਨੂੰ ਰੱਖ ਦਿੰਦੇ ਹੁਣ ਫਰਿੱਜ 'ਚ ਤੇ ਭਲਕੇ ਬਣਾ ਲਾਂਗੇ। ਤੇ ਇੱਧਰ ਮਿੱਠਾ ਦੇ ਦਿੱਤਾ ਪਾ, ਆਪਾਂ ਗੱਲਾਂ ਕਰਦੇ ਕਰਦੇ ਪੱਤੀ ਵੀ ਪਾ ਦਈਏ। ਜੋਧ ਸਿੰਘ ਤੇ ਉਹਦਾ ਡੈਡੀ ਚਾਹ ਮੰਗਣ ਡਏ ਸੀ, ਤੇ ਟਾਈਮ ਬੜਾ ਹੋ ਗਿਆ, ਉੱਠ ਤਾਂ ਨਾਲੇ ਹੌਲੀ ਹੌਲੀ ਚਾਹ ਬਣਾ ਤੇ ਨਾਲੇ ਆਪਣੀ ਸਬਜ਼ੀ ਸੁਬਜ਼ੀ ਚੀਰ ਲਾ। ਮੈਂ ਚਲੋ ਠੀਕ ਆ। ਆਹ ਰਾਤ ਦੀ ਆਲੂ ਨਿਊਟਰੀ ਦੀ ਸਬਜ਼ੀ, ਇਹ ਕਿਸੇ ਨੇ ਨਹੀਂ ਹੁਣ ਖਾਣੀ, ਇਹ ਆਪਾਂ ਕੌਲੀ 'ਚ ਕੱਢ ਕੇ ਉੱਦਾਂ ਰੱਖ ਦੇਣੀ। ਕਿਸੇ ਵੇਲੇ ਵਿਚਾਰੀ ਕੂੜੇ ਵਾਲੀ ਆ ਜਾਂਦੀ, ਉਹਦੇ ਪੋਤਰੇ ਆ ਜਾਂਦੇ ਤੇ ਆ ਉਹਨਾਂ ਜਾਣਾ ਸ਼ਾਮਾਂ ਨੂੰ, ਮੈਨੂੰ ਪਤਾ ਵਾ। ਕੋਈ ਨਹੀਂ, ਆਪਾਂ ਉਹਨਾਂ ਨੂੰ ਦੇ ਦਾਂਗੇ, ਉਹਨਾਂ ਦਾ ਸਰਜੂ। ਸੁੱਟਣੀ ਕੀ, ਕਿਸੇ ਦੇ ਮੂੰਹ ਪੈ ਜੂ, ਕੋਈ ਸੀਸਾਂ ਦਊ। ਕਈ ਵਾਰ ਤਾਂ ਨਾਲ ਉਹ ਹੁੰਦੀ ਇਹ ਸਬਜ਼ੀ ਜਿੱਦਾਂ ਨਾਲ ਕੁਛ ਮੈਂ ਸੱਜਰੀ ਦੇ ਦੇਣੀ ਵੱਖਰੀ ਵੀ ਚੱਲ ਉਹਨਾਂ ਦਾ ਸਰ ਜੇ ਵਿਚਾਰਿਆਂ ਦਾ। ਚਲੋ ਆਪਾਂ ਲਿਆਈਏ ਦੁੱਧ, ਪਾਈਏ ਚਾਹ 'ਚ ਤੇ ਨਾਲੇ ਸਬਜ਼ੀ ਫਰਿੱਜ 'ਚ ਰੱਖ ਆਈਏ। ਲਓ ਜੀ, ਮੈਂ ਲੈ ਆਈ ਦੁੱਧ, ਨਾਲੇ ਮੈਂ ਆਹ ਟਮਾਟਰ ਤੇ ਮਿਰਚਾਂ ਕੱਢ ਲਿਆਈ ਹਰੀਆਂ। ਤੇ ਸਬਜ਼ੀ ਤੇ ਆਪਾਂ ਹੁਣ ਆਵੇ ਚੱਲੇ ਕੋਠੇ ਤੇ, ਉੱਥੇ ਬਹਿ ਕੇ ਲੈਣੀ ਚੀਜ਼। ਭਲਾ ਵੱਡਾ ਗਲਾਸ ਕਿੱਥੇ ਦਿਖਾ ਜਿਆ? ਉਹ ਗਲਾਸ ਪਤਾ ਨਹੀਂ ਕਿੱਥੇ ਆ। ਉਹਦੇ ਨਾਲ ਦੁੱਧ ਦਾ ਹਿਸਾਬ ਜਿਹਾ ਵਾਹਵਾ ਲੱਗ ਜਾਂਦਾ ਹੈਗਾ ਛਾਨਣੇ। ਨਾ, ਇਹ ਨਹੀਂ, ਉਹ ਦੂਜਾ ਜਿਹੜਾ ਵੱਡਾ, ਹੋਰ ਵੱਡਾ। ਚਲੋ ਉਹਨੇ ਅੰਦਰ ਖੜਿਆ ਹੋਣਾ ਸ਼ਾਇਦ। ਲਓ ਜੀ, ਆਪਾਂ ਇੰਨਾ ਕੁ ਪਾਈਏ ਦੁੱਧ, ਚਾਹ ਬਣਾਈਏ ਵਧੀਆ ਸੰਘਣੀ ਜਿਹੀ ਘੈਂਟ ਜਿਹੀ। ਤੇ ਚਲੋ ਜੀ, ਘੁੱਟ ਚਾਹ ਤੇ ਪੀਣੀ ਆ ਆਪਾਂ, ਕਿਹੜਾ ਦੁੱਧ ਪੀਣਾ। ਇਹ ਜੇ ਵੀ ਨਹੀਂ ਸਵਾਦ ਦੀ ਪੀਣੀ ਤਾਂ ਕੀ ਫਾਇਦਾ। ਲਓ ਜੀ, ਚਾਹ ਗਈ ਬਣ। ਆ ਰੱਖ ਆਓ ਫਰਿੱਜ 'ਚ। ਚਲੋ।
ਇਹ 'ਚ ਹੀ ਪਾ ਲਿਓ। ਨਹੀਂ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਆਵਾਜ਼ ਸੁਣਦੀ ਆ। ਮੈਂ ਨਾ ਘਰ ਜੋ ਵਾਲੇ ਮੋਬਾਇਲ 'ਚ ਉੱਦਾਂ ਮੈਂ ਮਾੜੀ ਜਿਹੀ ਵੀਡੀਓ ਨਾ ਆਵਾਜ਼ ਘੱਟ ਘੱਟ ਆਉਂਦੀ ਹੈ। ਤੁਸੀਂ ਆਵਾਜ਼ ਦੱਸਣਾ ਵਾ ਕਿ ਤੁਹਾਨੂੰ ਜੋ ਮੈਂ ਬੋਲਦੀ ਹਾਂ ਤਾਂ ਤੁਹਾਨੂੰ ਸੁਣਦਾ ਵਾ। ਸਾਰੀਆਂ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਓ ਜਿੰਨਾ ਮੇਰੇ ਜਿਹੜੀਆਂ ਮੇਰੇ ਬਲੌਗ ਵੇਖਦੀਆਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਆਵਾਜ਼ ਜਿਹੜੀ ਨਾ ਘੱਟ ਵਾ ਕੁਛ। ਇਹਨੂੰ ਵਿਖਾਉਣਾ ਪੈਣਾ ਮੋਬਾਇਲ ਨੂੰ। ਮੋਬਾਇਲ ਖਰਚੇ ਦਾ ਖਾਜ ਹੋ ਗਿਆ, ਪਰ ਸਰਦਾ ਇਹਦੇ ਬਿਨਾਂ ਹੈ ਨਹੀਂ। ਇਹ ਜ਼ਿੰਦਗੀ ਦਾ ਹਿੱਸਾ ਬਣ ਗਿਆ ਜੀ। ਇੱਧਰ ਭਾਂਡਾ ਛੰਨਾ ਮਾਂਜਿਆ ਪਿਆ ਅਜੇ ਆਵੇ, ਤੇ ਆਲੂ ਵੀ ਧੋਤੇ ਸੀ, ਧੋ ਕੇ ਰੱਖੇ। ਸਾਰੀਆਂ ਸਬਜ਼ੀਆਂ ਲਈਆਂ ਜਦੋਂ ਭਾਈ ਕੋ ਸਵੇਰੇ, ਸਾਰੀਆਂ ਧੋ ਧੋ ਰੱਖੀਆਂ। ਤਾਂ ਪੱਖੇ ਦਾ ਕਵਰ ਹੀ ਪਾਟ ਗਿਆ ਤੇ ਇਹਦਾ ਇੰਨਾ ਇੰਨਾ ਹਿੱਸਾ ਜਿਹੜਾ ਗੋਲ ਸੀ, ਉਹ ਮੈਂ ਲਾਹ ਕੇ ਲਿਆਣ ਕੇ ਤੇ ਆਟੇ ਵਾਲੀ ਡਰੰਮੀ ਤੇ ਪਾ ਤਾ। ਮੈਂ ਕਿਹਾ ਉੱਤੇ ਤੁਰਿਆ ਫਿਰਨਾ ਏ, ਆਪਾਂ ਇਹ ਤੋਂ ਕੰਮ ਲੈ ਲਿਆ। ਤੇ ਨਾਲੇ ਹੁਣ ਆਪਾਂ ਅੱਜ ਘੜਾ ਜਿਹੜਾ ਵਾ ਨਵਾਂ ਪਾਣੀ ਦਾ ਭਰਦੇ ਹਾਂ ਫੇਰ ਧੋ ਬਣਾ ਕੇ। ਹੁਣ ਮੈਂ ਸਬਜ਼ੀ ਲੈ ਜਾਣੀ ਕੋਠੇ ਤੇ, ਨਾਲੇ ਉੱਤੇ ਕੱਪੜੇ ਪਾਏ ਆ, ਉਹ ਕੱਪੜੇ ਲਾ ਉੱਤੇ ਹੀ ਲਾ ਕੇ ਮੰਜਾ ਡਾਹ ਕੇ ਬਹਿ ਜਾਣਾ, ਜੋੜ ਲੈਣੇ ਤੇ ਨਾਲੇ ਆਪਾਂ ਸਬਜ਼ੀ ਕੱਟ ਲੈਣੀ ਆ। ਤੇ ਫਿਰ ਮੈਂ ਉੱਤੋਂ ਉਤਰ ਕੇ ਆਉਣਾ ਸਵਾ ਸੱਤ ਵਜੇ। ਫਿਰ ਮੈਂ ਆਣ ਕੇ ਤੜਕਾ ਲਾ ਕੇ ਆਟਾ ਗੁੰਨ ਲੈਣਾ। ਦੁੱਧ ਨਹੀਂ ਲਿਆਉਣਾ, ਦੁੱਧ ਸਵੇਰੇ ਲਿਆਂਦਾ ਸੀ, ਉਹਨੂੰ ਉਬਾਲਾ ਆਇਆ, ਬਸ ਸਵੇਰੇ ਲਿਆਉਣਾ। ਇਹ ਵੇਲੇ ਗਰਮੀ ਬੜੀ, ਮੁੜ ਕੇ ਉਹਨੂੰ ਫੇਰ ਠੰਡਾ ਕਰਕੇ ਪੱਖਾ ਛੱਡ ਕੇ ਰੱਖਣਾ ਪੈਂਦਾ ਤੇ ਫੇਰ ਜਾ ਕੇ ਉਹ ਠੰਡਾ ਹੁੰਦਾ, ਫੇਰ ਗਿਆਰਾਂ ਹੀ ਵੱਜ ਜਾਂਦੇ ਕਈ ਵਾਰ, ਦਸ। ਲਓ ਜੀ, ਚਾਹ ਨੂੰ ਆ ਚੱਲਿਆ ਉਬਾਲਾ। ਇਹ ਕੌਣ ਰਹਿੰਦਾ ਪਾਣੀ ਵਾਲਾ? ਆ ਗਏ ਹਨ ਅਨੰਦਪੁਰ ਸਾਹਿਬ ਤੇ ਇਹ ਕੀਰਤਪੁਰ ਸਾਹਿਬ। ਉੱਥੇ ਸਾਰੀਆਂ ਸੰਗਤਾਂ ਨੇ ਭਾਂਡੇ ਮਿੱਟੀ ਦੇ ਖਰੀਦੇ ਤੇ ਆ ਉਦੋਂ ਲਿਆਂਦਾ ਸੀ। ਇਹਦੇ ਵਿੱਚ ਪਾਇਆ ਹੁਣ ਮੈਂ ਨਾਰਦਾਨਾ। ਹੋਰ ਲਿਆਈ ਉਦਣ ਪੋਹਵਿੰਡ ਸਾਹਿਬ ਗਏ ਹਾਂ, ਬਾਬਾ ਦੀਪ ਸਿੰਘ ਦਾ ਜਿੱਦਣ ਜਨਮ ਦਿਨ ਸੀ, ਛੱਬੀ ਤਰੀਕ ਨੂੰ ਸੀ ਤੇ ਅਸੀਂ ਚੌਵੀ ਨੂੰ ਗਏ ਹਾਂ। ਉਦੋਂ ਮੈਂ ਲਿਆਈ ਹਾਂ ਇੱਕ ਮੱਖਣੀ ਪਾਉਣ ਵਾਲਾ, ਬੜਾ ਸੋਹਣੇ ਦੋ ਮੱਖਣੀ ਪਾਉਣ ਵਾਲੇ ਠੂਨੇ, ਜਿੱਦਾਂ ਦੇ ਪਿੱਛੇ ਉਹ ਲਾਲ ਜਿਹੇ ਪੱਥਰ ਦੇ ਹੁੰਦੇ ਸੀ ਤੇ ਹੁਣ ਤੇ ਚਿੱਟੇ ਆ ਗਏ। ਤੇ ਨਾਲੇ ਮੈਂ ਦੋ ਲਿਆਈ ਮਗਣੀਆਂ। ਚਾਹ ਪਾ ਲਈਏ। ਚਾਹ ਨਾ ਕੱਪ ਤੋਂ ਵੱਧ ਗਈ। ਉਹ ਜੱਗ ਸੀ ਤੇ ਉਹਦੇ ਵਿੱਚ ਦੁੱਧ ਵਾ, ਨਹੀਂ ਤੇ ਜੱਗ ਉਹਦੇ ਵਿੱਚ ਨਿੱਕਾ ਜਿਹਾ ਕਿੱਲੋ ਦਾ ਵਾ ਤੇ ਉਹ 'ਚ ਨਾ ਚਾਹ ਵਧੀਆ ਪੁਣੀ ਜਾਂਦੀ ਆ। ਚਲੋ ਸਰ ਗਿਆ।
ਵਿੱਚ ਹੋਰ ਪਾ ਦਈਏ ਹੁਣ ਦੀ ਬਣਾਈ ਤੇ ਮੈਂ ਤਾਂ ਠੰਡੀ ਕਰਕੇ ਇੱਦਾਂ ਪੀਣੀ ਜੀ। ਚਲੋ ਬਾਕੀ ਆ ਢੱਕ ਦਿੰਨੇ, ਕਿਉਂਕਿ ਕੁੜੀ ਨੇ ਨਹੀਂ ਅਜੇ ਉਹਨਾਂ ਪੀਣੀ, ਪ੍ਰਾਹੁਣੇ ਨੇ ਨਹੀਂ ਪੀਣੀ, ਉਹਨਾਂ ਨੇ ਲੇਟ ਹੀ ਪੀਣੀ ਆ। ਉਹਨਾਂ ਜਦੋਂ ਪੀਣੀ ਹੋਊ ਆਪਣੇ ਜੋਗੇ ਦੋ ਕੱਪ ਬਣਾ ਲੈਣਗੇ, ਅਸੀਂ ਬਣਾ ਕੇ ਪੀ ਲੈਣੀ ਆ। ਬਸ ਹੁਣ ਚੱਲੇ ਕੋਠੇ ਤੇ, ਤੇ ਮੈਂ ਤੁਹਾਨੂੰ ਵਿਖਾਵਾਂ, ਤੁਹਾਨੂੰ ਮੈਂ ਵਿਖਾਉਣੀ ਹਨੇਰਾ ਜੇ ਉੱਦਾਂ ਦੇ। ਆਹ ਤਾਂ ਆਪਾਂ ਪਾ ਕੇ ਰੱਖਿਆ ਵੇਖੋ ਪਤਾਸੇ ਡੱਬੀ 'ਚ, ਵੀ ਰੋਟੀ ਤੋਂ ਬਾਅਦ ਖਾ ਲੈਣ, ਖਾ ਲਿਆ ਕਰਨਗੇ ਮਿੱਠਾ। ਆਹ ਵੇਖੋ, ਆਹ ਜਿਹੜੀਆਂ ਦੋ ਲਿਆਏ ਆ, ਇਹ 'ਚ ਪਾਇਆ ਅਚਾਰ, ਕਿ ਜਦੋਂ ਇੱਥੇ ਬਹਿ ਕੇ ਫੁਲਕਾ ਛਕਦੇ ਆ ਤੇ ਅਚਾਰ ਜਿਹੜਾ ਵਾ ਨਾ ਤੇ ਉੱਥੇ ਖਾ ਲਿਆ ਕਰਨ। ਆਹ ਵੇਖੋ, ਆਹ ਆ ਲਿਆਈ ਠੂਨੇ ਇੱਧਰ ਵੇਖੋ, ਤੇ ਪਰ ਮੈਂ ਇੱਥੇ ਤਾਂ ਰੱਖਿਆ ਵਾ ਬਚਾਅ ਦਾ ਕਰਕੇ ਵੀ ਉੱਥੇ ਟੁੱਟ ਜੂਗਾ। ਆਵੇ ਇਹਦੇ ਵਿੱਚ ਵੀ ਅਚਾਰ ਹੀ ਪਾਉਣਾ, ਮਿਰਚਾਂ ਦਾ ਪਾਵਾਂਗੇ ਜਾਂ ਨਿੰਬੂ ਦਾ। ਆਵੇ ਕਿੱਡੇ ਕਿੱਡੇ ਸੋਹਣੀਆਂ। ਤੇ ਇੱਥੇ ਆਪਾਂ ਬਾਬਾ ਜੀ ਦਾ ਘਰ ਵਾ, ਆਹ ਵੇਖੋ ਗੁਰੂ ਰਾਮਦਾਸ ਮਹਾਰਾਜ ਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਤੇ ਉਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਸਵੇਰੇ ਉੱਠ ਕੇ ਮੈਂ ਬਾਬਾ ਜੀ ਅਗਾੜੀ ਅਰਦਾਸ ਬੇਨਤੀ ਕਰਦੀ, ਅਗਰਬੱਤੀ ਲਾਉਂਦੀ ਹਾਂ, ਮਹਾਰਾਜ ਬਾਬਾ ਤੂੰ ਹੀ ਆ, ਸਾਨੂੰ ਸੋਹਣਾ ਘਰ ਦੇ ਮਹਾਰਾਜ, ਸਾਡੀ ਆਸ ਮੁਰਾਦ ਪੂਰੀ ਕਰੋ ਸੱਚੇ ਪਾਤਸ਼ਾਹ, ਕਿਰਾਏ ਦੇ ਘਰ ਤੋਂ ਛੁਟਕਾਰਾ ਦਿਵਾਓ ਮਹਾਰਾਜ। ਕਿਰਾਏ ਦੇ ਘਰਾਂ 'ਚ ਰਹਿਣਾ ਬੜਾ ਔਖਾ। ਵੀ ਮਹਾਰਾਜ ਅਰਦਾਸ ਮਨਜ਼ੂਰ ਕਰੂਗਾ, ਆਪਾਂ ਹਰ ਇੱਕ ਦਾ ਹੀ ਭਲਾ ਹੀ ਸੋਚਦੇ ਹਾਂ। ਚਲੋ ਜੀ, ਮੁੜ ਕੇ ਆਪਾਂ ਲਾਉਂਦੇ ਤੜਕਾ, ਸਬਜ਼ੀ ਚੀਰ ਲਈਏ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ। ਮੈਂ ਸਬਜ਼ੀ ਕੱਟ ਕੇ ਲਿਆਣ ਕੇ ਆਪਾਂ ਝੱਟ ਝੱਟ ਤੜਕਾ ਲਾ ਲੈਣਾ, ਇੱਕੇ ਥਾਂ ਹੀ ਆਪ ਚੀਰ ਲਿਆਉਣਾ ਆਪਾਂ ਪਿਆਜ਼ ਤੇ ਲਸਣ। ਤੇ ਚਲੋ ਜੀ, ਆਪਾਂ ਚੱਲ ਗਏ ਅੰਦਰ, ਚਾਹ ਲੈ ਜਾਈਏ। ਜੋ ਸੁੰਦੋ ਦਾ ਡੈਡੀ ਚਾਹ ਉਡੀਕਦੇ, ਉਹ ਤਾਂ ਦੋ ਵਾਰੀ ਹੋ ਵੀ ਗਏ, ਬਣੀ ਨਹੀਂ। ਲਓ ਜੀ ਵੇਖੋ, ਸਬਜ਼ੀ ਆਪਣੀ ਘੀਆ ਤੋਰੀਆਂ ਦੀ ਗਈ ਬਣ। ਤੜਕਾ ਲਾਉਣਾ ਸੀ ਤੇ ਮੋਬਾਇਲ ਉੱਤੇ ਰਹਿ ਗਿਆ ਕੋਠੇ ਤੇ, ਤੇ ਮੁੜ ਕੇ ਲਿਆਉਣ ਦਾ ਚੇਤਾ ਨਹੀਂ ਰਿਹਾ। ਥੱਲੇ ਆਣ ਕੇ ਤੇ ਹੁਣ ਤ- ਉਦੋਂ ਤੜਕਾ ਲਾਇਆ, ਨਾਲਾ ਦੁੱਧ ਨੂੰ ਉਬਾਲਾ ਦਵਾਇਆ, ਚਾਹ ਬਣਾ ਲਈ। ਹੁਣ ਅੱਜ ਥੋੜਾ ਲਿਆਂਦਾ, ਡੇਢ ਕਿਲੋ ਲਿਆਂਦਾ, ਤੇ ਹੁਣ ਚਾਹ ਬਣਾ ਲਈ। ਇਧਰ ਭੇਂਤਾ ਖਰਬੂਜਾ ਬਰਫ ਵਾਲੇ ਪਾਣੀ 'ਚ, ਤੇ ਇਧਰ ਆਟਾ ਗੁੰਨ ਲਿਆ ਵਾ, ਗੁੰਨ ਕੇ ਦੋਹਰਾ ਪੋਣਾ ਦਿੱਤਾ, ਥੱਲੇ ਗਿੱਲਾ ਪੋਣਾ ਹੋਵੇ, ਉੱਤੋਂ ਦੀ ਸੁੱਕਾ। ਆਹ ਪੋਣੇ ਜਿਹੜੇ ਉੱਤੇ ਧੋਤੇ ਸੀ ਸਾਰੇ ਉਹ ਲਿਆਂਦੇ, ਛਿੱਕੂ ਧੋ ਕੇ ਰੱਖ ਕੇ ਹਟੀ ਸਬਜ਼ੀਆਂ ਵਾਲੇ ਵਿਹਲੇ ਹੋਏ ਜਿਹੜੇ ਸਾਰੇ ਪੋਣੇ ਤੱਤਾ ਪਾਣੀ ਕਰਕੇ ਸਿਰਕਾ ਪਾ ਕੇ ਤੇ ਧੋਤੇ ਆ।
ਆਹ ਸਰਾਣੇ ਦੇ ਛਾੜ ਵਿੱਚ ਤੁਰੇ ਫਿਰਦੇ ਸਾਡੇ ਨਾਲ ਹੀ ਆ ਗਏ। ਚਲੋ ਜੀ, ਇਹ ਵੀ ਕੋਈ ਨਹੀਂ, ਨਿਕਲ ਗਏ ਇੰਨੇ ਬਹਾਨੇ ਨਾਲ ਬਾਹਰ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਲਓ ਜੀ, ਵੇਖੋ ਸਬਜ਼ੀ ਕਿੰਨੀ ਵਧੀਆ ਬਣੀ। ਚੀਰ ਚੂਰ ਤੇ ਆਪਾਂ ਕੋਠੇ ਤੋਂ ਹੀ ਲਿਆਂਦੀ। ਤੇ ਚਲੋ ਜੀ, ਗੈਸ ਕਰ ਦਈਏ ਬੰਦ, ਸਬਜ਼ੀ ਬਣ ਗਈ ਹੈ। ਵੇਖੋ ਐਨ ਆਪਾਂ ਵੇਹਲੇ ਹਾਂ। ਬਸ ਫੁਲਕੇ ਰਹਿ ਗਏ, ਕੋਈ ਨਹੀਂ ਉਹ ਲਾਹ ਲੈਂਦੇ ਹਾਂ। ਗਰਮੀ ਜਿਹੜੀ, ਇੱਕ ਵਾਰੀ ਬਾਹਰ ਨਿਕਲ ਕੇ ਰਸੋਈ ਚੋਂ ਰੈਸਟ ਕਰੀਏ, ਫਿਰ ਬਣਾਉਂਦੇ ਪ੍ਰਸ਼ਾਦਿਆਂ ਦਾ ਪ੍ਰੋਗਰਾਮ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਤੁਸੀਂ ਵੀਡੀਓ ਵੇਖਦੇ ਰਹੋ, ਸੋਹਣੇ ਸੋਹਣੀਆਂ ਵੀਡੀਓ ਵੇਖਦੇ ਰਹੋ, ਅਸੀਂ ਸੋਹਣੀਆਂ ਸੋਹਣੀਆਂ ਬਣਾਉਂਦੇ ਰਹੀਏ। ਚਲੋ ਜੀ, ਜਿਉਂਦੇ ਵਸਦੇ ਰਹੋ ਆਪਣੇ ਪਰਿਵਾਰਾਂ 'ਚ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ।